Can TV ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਅਜਨਾਲਾ ਸ਼ਹਿਰ ਦੇ ਵਿੱਚ ਚੋਰਾਂ ਦੇ ਹੌਸਲੇ ਬੁਲੰਦ ਨਜ਼ਰ ਆ ਰਹੇ ਨੇ। ਦੱਸਦੇ ਕਿ ਘਰ ਦੇ ਅੰਦਰ ਚੋਰਾਂ ਦੇ ਵੱਲੋਂ ਧਾਵਾ ਬੋਲਿਆ ਗਿਆ ਤੇ ਤਕਰੀਬਨ 25 ਤੋਲੇ ਸੋਨਾ ਚੋਰੀ ਕੀਤਾ ਗਿਆ। ਦੱਸਦੇ ਕਿ ਸੋਨੇ ਦੇ ਨਾਲ ਨਾਲ ਨਗਦੀ ਤੇ ਵੀ ਹੱਥ ਸਾਫ਼ ਜਿਹੜਾ ਉਹ ਚੋਰਾਂ ਦੇ ਵੱਲੋਂ ਕੀਤਾ ਗਿਆ। ਜਾਣਕਾਰੀ ਦਿੰਦੇ ਹੋਏ ਵਿਅਕਤੀ ਨੇ ਦੱਸਿਆ ਕਿ ਉਸਦੀ ਸੁਨਿਆਰੇ ਦੀ ਦੁਕਾਨ ਆ ਤੇ ਕਿਸੇ ਕੰਮ ਨੂੰ ਲੈ ਕੇ ਉਹ ਕਿਤੇ ਬਾਹਰ ਗਏ ਹੋਏ ਸੀ। ਪੂਰੇ ਘਰ ਦੇ ਵਿੱਚ ਕੋਈ ਨਹੀਂ ਸੀਗਾ, ਘਰ ਨੂੰ ਤਾਲਾ ਲੱਗਿਆ ਹੋਇਆ ਸੀ ਕਿ ਚੋਰ ਜਿਹੜੇ ਨੇ ਘਰ ਦੇ ਅੰਦਰ ਦਾਖਲ ਹੋਏ ਤੇ 25 ਤੋਂ 30 ਤੋਲੇ ਸੋਨਾ ਜਿਹੜਾ ਉਹ ਲਿਆ ਕੇ ਉਸਨੇ ਰੱਖਿਆ ਸੀ ਘਰ ਦੇ ਅੰਦਰ ਦੁਕਾਨ ਤੇ ਤੇ ਜਾਣ ਵਾਸਤੇ, ਕਿਉਂਕਿ ਉਸ ਦਾ ਸੁਨਿਆਰੇ ਦਾ ਕੰਮ ਆ, ਉਹਨੇ ਵੇਚਣਾ ਸੀ। ਉਸ ਦੇ ਉੱਤੇ ਚੋਰਾਂ ਦੇ ਵੱਲੋਂ ਹੱਥ ਸਾਫ਼ ਕੀਤਾ ਗਿਆ। ਤੁਹਾਨੂੰ ਦੱਸਦੇ ਕਿ ਮੌਕੇ ਤੇ ਪੁਲਿਸ ਪਹੁੰਚੀ ਆ, ਪੁਲਿਸ ਦੇ ਵੱਲੋਂ ਮਾਮਲੇ ਦੀ ਜਿਹੜੀ ਆ ਉਹ ਜਾਂਚ ਕੀਤੀ ਜਾ ਰਹੀ ਹੈ। ਵਿਅਕਤੀ ਨੇ ਦੱਸਿਆ ਕਿ ਚੋਰਾਂ ਨੇ ਕਿਸੇ ਹੋਰ ਚੀਜ਼ ਨੂੰ ਹੱਥ ਨਹੀਂ ਲਾਇਆ, ਸਿਰਫ ਔਰ ਸਿਰਫ ਇੱਕ ਅਲਮਾਰੀ ਨੂੰ ਤੋੜਿਆ ਗਿਆ। ਉਸ ਅਲਮਾਰੀ ਦੇ ਵਿੱਚੋਂ ਤਕਰੀਬਨ 25-30 ਤੋਲੇ ਜਿਹੜਾ ਸੋਨਾ ਪਿਆ ਸੀ, ਉਹ ਸੋਨਾ ਚੱਕਿਆ। ਬੱਚਿਆਂ ਦਾ ਥੋੜਾ 30 ਤੋਂ 40 ਹਜ਼ਾਰ ਰੁਪਏ ਜਿਹੜਾ ਕੈਸ਼ ਪਿਆ ਸੀ, ਉਹ ਕੈਸ਼ ਵੀ ਚੱਕ ਲਿਆ। ਇਸ ਤੋਂ ਇਲਾਵਾ ਹੋਰ ਕਿਸੇ ਚੀਜ਼ ਨੂੰ ਚੋਰਾਂ ਨੇ ਹੱਥ ਨਹੀਂ ਲਾਇਆ। ਤੁਹਾਨੂੰ ਦੱਸਦੇ ਕਿ ਲਗਾਤਾਰ ਇਸ ਤਰੀਕੇ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਜਦੋਂ ਚੋਰਾਂ ਦੇ ਵੱਲੋਂ ਇਸ ਤਰੀਕੇ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ। ਇਸ ਤੋਂ ਇਹ ਲੱਗਦਾ ਬਈ ਚੋਰਾਂ ਨੂੰ ਕਿਸੇ ਦਾ ਖੌਫ ਨਹੀਂ ਰਿਹਾ। ਕਦੇ ਛੱਤ ਤੋੜ ਕੇ ਚੋਰ ਅੰਦਰ ਦਾਖਲ ਹੋ ਜਾਂਦੇ ਨੇ, ਕਦੇ ਦਿਨ ਦਿਹਾੜੇ ਜਿਹੜਾ ਉਹ ਹਥਿਆਰ ਦਿਖਾ ਕੇ ਕਿਸੇ ਨੂੰ ਲੁੱਟ ਲੈਂਦੇ ਨੇ। ਤਾਂ ਵੱਡੀ ਵਾਰਦਾਤ ਜਿਹੜੀ ਆ ਇਹ ਅਜਨਾਲੇ ਤੋਂ ਵੀ ਸਾਹਮਣੇ ਆਈ ਆ, ਜਿੱਥੇ ਸੁਨਿਆਰੇ ਨੂੰ ਨਿਸ਼ਾਨਾ ਬਣਾਇਆ ਗਿਆ। ਦੱਸਦੇ ਕਿ ਵਿਅਕਤੀ ਦੀ ਸੁਨਿਆਰੇ ਦੀ ਦੁਕਾਨ ਆ ਤੇ ਅਜਨਾਲਾ ਸ਼ਹਿਰ ਦੇ ਇਹ ਜਿਹੜੀ ਆ ਇਹ ਪੂਰੀ ਘਟਨਾ, ਜਿੱਥੇ ਚੋਰਾਂ ਦੇ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਗਿਆ। ਦੱਸਦੇ ਕਿ ਚੋਰ ਘਰ ਦੇ ਵਿੱਚ ਦਾਖਲ ਹੋ ਕੇ ਕਰੀਬ 25 ਤੋਲੇ ਸੋਨੇ ਦੇ ਗਹਿਣੇ ਅਤੇ ਕੈਸ਼ ਲੈ ਕੇ ਫਰਾਰ ਹੋਏ ਨੇ। ਉੱਥੇ ਹੀ ਜਦੋਂ ਚੋਰਾਂ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਤਾਂ ਘਰ ਦੇ ਵਿੱਚ ਕੋਈ ਵੀ ਮੌਜੂਦ ਨਹੀਂ ਸੀ। ਫਿਲਹਾਲ ਮੌਕੇ ਤੇ ਪੁਲਿਸ ਪਹੁੰਚ ਚੁੱਕੀ ਆ ਤੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਘਰ ਦੇ ਮਾਲਕ ਨੇ ਦੱਸਿਆ ਕਿ ਉਸਦੀ ਸੁਨਿਆਰੇ ਦੀ ਦੁਕਾਨ ਆ, ਉਹ ਸੁਨਿਆਰੇ ਦਾ ਕੰਮ ਕਰਦਾ ਹੈ ਅਤੇ ਉਸਨੇ ਘਰ ਦੇ ਵਿੱਚ ਸੋਨਾ ਲਿਆ ਕੇ ਰੱਖਿਆ ਸੀ ਤੇ ਚੋਰਾਂ ਦੇ ਵੱਲੋਂ ਉਹਨਾਂ ਦੇ ਘਰ ਨੂੰ ਨਿਸ਼ਾਨਾ ਬਣਾਇਆ ਗਿਆ। ਤਕਰੀਬਨ 25 ਤੋਂ 30 ਤੋਲੇ ਦੇ ਕਰੀਬ ਇਹ ਸੋਨਾ ਹੈ ਜਿਹੜਾ ਚੋਰ ਲੈ ਕੇ ਫਰਾਰ ਹੋ ਗਏ। ਉਹਨਾਂ ਕਿਹਾ ਕਿ ਇਸ ਪੁਲਿਸ ਨੂੰ ਚਾਹੀਦਾ ਕਿ ਜਲਦ ਤੋਂ ਜਲਦ ਚੋਰਾਂ ਨੂੰ ਗ੍ਰਿਫਤਾਰ ਕਰਕੇ ਮੇਰਾ ਜਿਹੜਾ ਸੋਨਾ ਉਹ ਮੈਨੂੰ ਵਾਪਸ ਕੀਤਾ ਜਾਵੇ। ਉੱਥੇ ਹੀ ਪੁਲਿਸ ਅਧਿਕਾਰੀ ਜਿਹੜੇ ਮੌਕੇ ਤੇ ਪਹੁੰਚੇ ਸੀ, ਉਹਨਾਂ ਦੱਸਿਆ ਕਿ ਇਸ ਘਰ ਦੇ ਵਿੱਚ ਚੋਰੀ ਦੀ ਵਾਰਦਾਤ ਹੋਈ ਆ, ਪੁਲਿਸ ਨੂੰ ਸੂਚਨਾ ਮਿਲੀ ਸੀ, ਅਸੀਂ ਮੌਕੇ ਤੇ ਪਹੁੰਚ ਗਏ ਆ, ਜਾਂਚ ਸ਼ੁਰੂ ਕੀਤੀ ਗਈ ਹੈ। ਉਹਨਾਂ ਕਿਹਾ ਕਿ ਆਲੇ ਦੁਆਲੇ ਲੱਗੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਤੇ ਜਲਦ ਹੀ ਜਿਹੜੇ ਚੋਰ ਨੇ ਉਹਨਾਂ ਨੂੰ ਕਾਬੂ ਕੀਤਾ ਜਾਏਗਾ। ਤੁਹਾਨੂੰ ਦੱਸਦੇ ਕਿ ਇਸ ਘਟਨਾ ਨੂੰ ਲੈ ਕੇ ਇਹ ਵੀ ਆਸ਼ੰਕਾ ਜਤਾਈ ਜਾ ਰਹੀ ਹੈ ਕਿ ਹੋ ਸਕਦਾ ਕਿਸੇ ਭੇਤੀ ਦਾ ਇਹ ਕੰਮ ਹੋਵੇ, ਜਿਸ ਨੂੰ ਪਤਾ ਹੋਵੇ ਕਿ ਘਰ ਦੇ ਵਿੱਚ ਸੋਨਾ ਰੱਖਿਆ ਹੋਇਆ, ਵਰਨਾ ਚੋਰਾਂ ਨੂੰ ਕਿਵੇਂ ਪਤਾ ਕਿ ਸਿਰਫ ਅਲਮਾਰੀ ਤੋੜ ਕੇ ਇੱਥੋਂ ਚੋਰ ਜਿਹੜਾ ਸੋਨਾ ਤੇ ਕੈਸ਼ ਚੱਕਣਾ, ਜਦਕਿ ਉਹਨਾਂ ਨੇ ਕਿਸੇ ਹੋਰ ਚੀਜ਼ ਨੂੰ ਹੱਥ ਨਹੀਂ ਪਾਇਆ।